ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਕਾਟਨ ਦੇ ਬਹੁਤ ਹੀ ਜ਼ਿਆਦਾ ਸੋਹਣੇ ਪਾਰਟੀ ਵੀਅਰ ਪਲੱਸ ਜਿਹੜੇ ਹੈਗੇ ਉਹ ਆਫਰ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਵਾਲਾ ਜਿਹੜਾ ਤੁਹਾਨੂੰ ਸੂਟ ਮਿਲੇਗਾ, ਡਿਜੀਟਲ ਪ੍ਰਿੰਟ ਦਾ ਸਟੱਫ ਰਹਿਣ ਵਾਲਾ ਹੈ ਤੇ ਵਿਦਆਊਟ ਲਾਈਨਿੰਗ ਤੁਸੀਂ ਇਸ ਨੂੰ ਸਟਿਚ ਕਰਵਾ ਸਕਦੇ ਹੈਗੇ ਹੋ ਤੇ ਬਹੁਤ ਹੀ ਜ਼ਿਆਦਾ ਸੋਹਣਾ ਫਾਈਨ ਕੁਆਲਿਟੀ ਦਾ ਸਟੱਫ ਹੋਏਗਾ। ਪ੍ਰਾਈਸ ਹੋਏਗਾ ਸਿਰਫ ਨੌ ਸੌ ਪੰਜਾਹ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ। ਇਹ ਵਾਲੇ ਜਿਹੜੇ ਸੂਟ ਮਿਲਣ ਵਾਲੇ ਹੈਗੇ ਕਾਟਨ ਦੇ, ਤੁਹਾਨੂੰ ਮੈਚਿੰਗ ਵੀ ਪਲੱਸ ਤੁਹਾਨੂੰ ਆਲ ਓਵਰ ਵੀ ਜਿਹੜੇ ਇਹਦੇ ਵਿੱਚ ਸੂਟ ਮਿਲ ਜਾਣਗੇ। ਇਹਨਾਂ ਦਾ ਪ੍ਰਾਈਸ ਹੋਏਗਾ ਸਾਢੇ ਅੱਠ ਸੌ ਰੁਪਏ ਦੇ ਤੁਹਾਨੂੰ ਦੋ ਸੂਟ ਮਿਲਣਗੇ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਪਿਓਰ ਕਾਟਨ ਦਾ ਸਟੱਫ ਰਹਿਣ ਵਾਲਾ ਹੈਗਾ ਆ ਤੇ ਤੁਸੀਂ ਇਹਨਾਂ ਨੂੰ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੈਗੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਰੂਟੀਨ ਵੀਅਰ ਦੇ ਲਈ ਸਟੱਫ ਹੈਗਾ ਆ ਇਹ, ਜਿਹੜੇ ਕਿ ਆਫਰ ਦੇ ਉੱਪਰ ਲਗਾ ਦਿੱਤੇ ਹੋਏ ਪੀਸ ਨੇ। ਸਾਢੇ ਅੱਠ ਸੌ ਰੁਪਏ ਦੇ ਤੁਹਾਨੂੰ ਦੋ ਸੂਟ ਮਿਲਣਗੇ ਕਾਟਨ ਦੇ ਵਿੱਚ। ਇਹਨਾਂ ਦੀ ਤੁਹਾਨੂੰ ਪ੍ਰਿੰਟਿੰਗ ਕਾਫੀ ਜ਼ਿਆਦਾ ਮਿਲ ਜਾਏਗੀ, ਪਲੱਸ ਤੁਹਾਨੂੰ ਇਹਨਾਂ ਦੀ ਡਿਜ਼ਾਈਨਿੰਗ ਵੀ ਕਾਫੀ ਜ਼ਿਆਦਾ ਮਿਲ ਜਾਏਗੀ। ਘੱਟ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਇਹ ਸੂਟ ਹੈਗੇ ਆ, ਜਿਹੜੇ ਰੂਟੀਨ ਵੀਅਰ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈਗੇ ਆ। ਆਪਾਂ ਪਹਿਲਾਂ ਵੀ ਇਹਨਾਂ ਦੀ ਵੀਡੀਓ ਬਣਾਈ ਸੀ, ਬਟ ਹੁਣ ਇਹਨਾਂ ਦਾ ਜਿਹੜਾ ਨਵਾਂ ਸਟਾਕ ਆ ਗਿਆ ਤੇ ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਆ ਜਿਹੜੀ ਉਹ ਮਿਲੇਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੋਈ ਵੀ ਸੂਟ ਕਸਟਮਾਈਜੇਸ਼ਨ ਕਰਵਾਉਣਾ ਚਾਹੁੰਦੇ ਹੈਗੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ। ਅਸੀਂ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਦੇ ਉੱਪਰ ਹੈਗਾ ਜਿਹੜਾ ਉਹ ਰੈਡੀ ਕਰਕੇ ਦਿਆਂਗੇ। ਇਹਨਾਂ ਵਿੱਚ ਆਪਾਂ ਸਾਰੇ ਨਵੇਂ ਸਟਾਕ ਦੀਆਂ ਜਿਹੜੀਆਂ ਫੋਟੋਜ਼ ਹੈਗੀਆਂ ਨੇ ਉਹ ਆਪਾਂ ਨੇ ਅਪਲੋਡ ਕਰ ਦਿੱਤੀਆਂ ਨੇ ਵੀਡੀਓ ਵਿੱਚ। ਜੇਕਰ ਤੁਸੀਂ ਹੋਰ ਵੀ ਫੋਟੋਜ਼ ਤੁਸੀਂ ਮੇਰੇ ਤੋਂ ਲੈਣਾ ਚਾਹੁੰਦੇ ਹੋ ਤਾਂ ਪਰਸਨਲੀ ਮੇਰੇ ਨੂੰ ਮੈਸੇਜ ਕਰਕੇ ਲੈ ਸਕਦੇ ਹੈਗੇ ਹੋ। ਇਹ ਵਾਲੇ ਤੁਹਾਨੂੰ ਬੁਟੀਕ ਪੀਸ ਮਿਲਣਗੇ, ਬਾਟਮ ਵਰਕ ਦਾ ਹੋਏਗਾ, ਪੈਚ ਵਰਕ ਦਾ ਸੂਟ ਰਹਿਣ ਵਾਲਾ ਹੈਗਾ। ਇਹਨਾਂ ਨੂੰ ਵੀ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੈਗੇ ਹੋ। ਨਾਲ ਤੁਹਾਨੂੰ ਮਸਲੀਨ ਕਾਟਨ ਦਾ ਦੁਪੱਟਾ ਮਿਲੇਗਾ। ਇਹ ਵਾਲੇ ਰਾਮਟੈਕਸ ਦਾ ਸਟੱਫ ਰਹਿਣ ਵਾਲਾ ਹੈਗਾ ਆ। ਇਹਨਾਂ ਦੀ ਬਾਟਮ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ, ਡਿਜ਼ਾਈਨਰ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਖੁੱਲੇ ਡੁੱਲੇ ਜਿਹੜੇ ਚਿਨੌਨ ਦੇ ਡਿਜੀਟਲ ਪ੍ਰਿੰਟ ਦੇ ਦੁਪੱਟੇ ਮਿਲਣ ਵਾਲੇ ਹੈਗੇ ਆ। ਇਹ ਵਾਲੇ ਤੁਹਾਨੂੰ ਕਾਟਨ ਦੇ ਬੁਟੀਕ ਪੀਸ ਮਿਲਣਗੇ, ਜਿਹੜੇ ਕਿ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੈਗੇ ਹੋ ਤੇ ਨਾਲ ਤੁਹਾਨੂੰ ਟਾਈ ਡਾਈ ਦਾ ਦੁਪੱਟਾ ਮਿਲਣ ਵਾਲਾ ਹੈਗਾ ਪਿਓਰ ਸ਼ਿਫੋਨ ਦਾ। ਇਹ ਵਾਲੇ ਰਾਮਟੈਕਸ ਬ੍ਰਾਂਡ ਦੇ ਮੈਚਿੰਗ ਸੂਟ ਰਹਿਣ ਵਾਲੇ ਹੈਗੇ। ਇਹ ਵਾਲੇ ਕੈਮਰਿਕ ਕਾਟਨ ਦੇ ਜਿਹੜੇ ਪਲਾਜ਼ੋ ਦੇ ਨਾਲ ਤੁਹਾਨੂੰ ਮੈਚਿੰਗ ਸੂਟ ਮਿਲਣਗੇ। ਪ੍ਰਾਈਸ ਹੋਏਗਾ ਸਿਰਫ ਪੰਜ ਸੌ ਨੜਿਨਵੇਂ ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਇਹ ਵਾਲੇ ਮਸਲੀਨ ਕਾਟਨ ਦੇ ਥ੍ਰੈਡ ਵਰਕ ਦੇ ਡਿਜ਼ਾਈਨਰ ਪੀਸ ਹੋਣਗੇ ਮਸਲੀਨ ਦੁਪੱਟਿਆਂ ਦੇ ਨਾਲ। ਇਹ ਵਾਲੇ ਜਿਹੜੇ ਹੈਗੇ ਤੁਹਾਨੂੰ ਬਰਬਰੀ ਕਾਟਨ ਦੇ ਜਿਹੜੇ ਮੈਚਿੰਗ ਸੂਟ ਮਿਲਣ ਵਾਲੇ ਹੈਗੇ। ਬਰਬਰੀ ਕਾਟਨ ਦੀ ਤੁਹਾਨੂੰ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਮਸਲੀਨ ਕਾਟਨ ਦੀ ਬਾਟਮ ਮਿਲੇਗੀ। ਦੋਵਾਂ ਦੀ ਜਿਹੜੀ ਕੱਟ ਹੋਏਗੀ ਉਹ ਢਾਈ ਢਾਈ ਮੀਟਰ ਦੀ ਰਹਿਣ ਵਾਲੀ ਹੈਗੀ ਹੈ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ ਆ। ਪ੍ਰਾਈਸ ਹੋਏਗਾ ਚੌਦਾਂ ਸੌ ਪੰਜਾਹ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਵੀ ਮਿਲ ਜਾਣਗੇ। ਜੇਕਰ ਤੁਸੀਂ ਇਹਨਾਂ ਦੇ ਨਾਲ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਬਟ ਉਹਦੇ ਲਈ ਹੈਗਾ ਜਿਹੜਾ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ। Thank.